ਗੁਰੂ ਨਾਨਕ ਸਾਹਿਬ ਦੀ ਤਸਵੀਰ ਕੀ ਹੂਬਹੂ ਉੱਦਾਂ ਦੀ ਤਸਵੀਰ ਤੁਹਾਨੂੰ ਲੱਗਦੀ ਹੈ? ਕਿਉਂਕਿ ਗੁਰੂ ਨਾਨਕ ਸਾਹਿਬ ਨੂੰ ਉਸ ਦੇ ਵਿੱਚ ਕਾਫੀ ਭਾਰਾ ਸਰੀਰ ਦਿਖਾਇਆ ਗਿਆ। ਗੁਰੂ ਨਾਨਕ ਸਾਹਿਬ ਇੱਕ ਸ਼ੇਰ ਦੀ ਖੱਲ ਦੇ ਉੱਪਰ ਬੈਠੇ ਹੋਏ ਨੇ, ਗੁਰੂ ਨਾਨਕ ਸਾਹਿਬ ਦੇ ਹੱਥ ਦੇ ਵਿੱਚ ਮਾਲਾ, ਉਹ ਜਾਪ ਕਰ ਰਹੇ ਆ। ਪਰ ਦੂਜੇ ਪਾਸੇ ਇਤਿਹਾਸ ਪੜ੍ਹੋ ਤਾਂ ਉਹ ਸ਼ਖਸ ਜਿਹਨੇ ਚਾਰ ਉਦਾਸੀਆਂ ਕੀਤੀਆਂ, ਉਹ ਸਾਡੇ ਗੁਰੂ ਸਾਹਿਬ ਜਿਨ੍ਹਾਂ ਨੇ ਜੇ ਟਰੈਵਲਿੰਗ ਹਿਸਟਰੀ ਖੋਲ੍ਹੀ ਜਾਵੇ ਤਾਂ ਪੈਦਲ ਸਾਰੀ ਦੁਨੀਆ ਗਾਹਤੀ, ਕੀ ਉਸ ਦਾ ਸਰੂਪ ਇੱਦਾਂ ਦਾ ਹੋਏਗਾ?
ਤੁਸੀਂ ਵੀ ਠੀਕ ਹੋ। ਤੇ ਹੁਣ ਮੇਰਾ ਸਵਾਲ ਜਿਹੜਾ ਤੁਸੀਂ ਕੀਤਾ ਉਹਦਾ ਜਵਾਬ ਸੁਣੋ। ਜਿੱਥੇ ਚੌਂਕੜਾ ਮਾਰਿਆ ਨਾ ਉਹਨਾਂ ਨੇ, ਕਬੂ ਮੋਨ ਧਾਰੀ ਲਾਵੇ ਧਿਆਨ, ਕਬਹੂ ਤਟ ਤੀਰਥ ਇਸ਼ਨਾਨ। ਸਮਝ ਗਏ? ਕਦੇ ਤਾਂ ਸਮਾਧੀ ਜਦੋਂ ਲਾਉਂਦੇ ਹੋਣਗੇ ਐਂ ਬਹਿੰਦੇ ਹੋਣਗੇ, ਜਦੋਂ ਖੇਤਾਂ 'ਚ ਕੰਮ ਕਰਦੇ ਹੋਣਗੇ ਉਹੋ ਜਿਹੀ ਤਸਵੀਰ ਹੈ, ਜਦੋਂ ਵਿਚਾਰ ਕਰਦੇ ਹੋਣਗੇ ਉਹੋ ਜਿਹੀ ਹੋਊਗੀ, ਜਦੋਂ ਤੀਰਥਾਂ ਤੇ ਜਾ ਜਾ ਲੋਕਾਂ ਨੂੰ ਸਮਝਾਉਂਦੇ ਹੋਣਗੇ ਉਹ ਉਹੋ ਜਿਹੀ ਹੋਊਗੀ। ਜੇ ਆਪਾਂ ਕਹਿ ਲਈਏ ਚੌਂਕੜਾ ਲਾ ਕੇ ਬੈਠਣ ਵਾਲੀ ਤਸਵੀਰ ਵੀ ਗਲਤ ਨਹੀਂ, ਹਲ ਵਾਹੁਣ ਵਾਲੀ ਵੀ ਗਲਤ ਨਹੀਂ।
ਗਲਤ ਨਹੀਂ।
ਇਹ ਬੰਦੇ ਦੀ ਆਪਾਂ ਹੁਣ ਸਾਰੀ ਦਿਹਾੜੀ ਹਲ ਤਾਂ ਨਹੀਂ ਵਾਹੁੰਦੇ, ਸੁੱਖ ਵੀ ਲੈਂਦੇ ਹਾਂ ਕਿ ਨਹੀਂ? ਚੌਂਕੜੀ ਮਾਰ ਕੇ ਵੀ ਬਹਿੰਦੇ ਹੋਵਾਂਗੇ, ਸੌਂਦੇ ਵੀ ਹਾਂ। ਤੋ ਇਸ ਕਰਕੇ ਇਹ ਤਾਂ ਜਿਵੇਂ ਇੱਕ ਸਾਰੀ ਜਿਵੇਂ ਖੇਡ ਹੈਗੀ ਕਟਾਕਸ਼ ਦੀ, ਵੀ ਸਾਧੂ ਸੰਤਾਂ ਨੂੰ ਅਟੈਕ ਕਰਨ ਦੀ, ਵੀ ਇਹਨਾਂ ਨੂੰ ਭੰਡੀਏ, ਵੀ ਇਹਨਾਂ ਨੇ ਆਪਦੇ ਵਰਗੀ ਫੋਟੋ ਬਣਾਤੀ ਚੌਂਕੜਾ ਮਾਰ ਕੇ ਬੈਠਣ ਦੀ। ਅਰੇ ਭਾਜੀ, ਖੇਤੀ ਵੀ ਕੀਤੀ ਆ ਉਹਨਾਂ ਨੇ ਤੇ ਚੌਂਕੜਾ ਵੀ ਲਾਇਆ ਹੋਊਗਾ। ਸਮਝ ਗਏ ਨਾ ਗੱਲ?
ਪਰ ਸਰੀਰ ਬੜਾ ਭਾਰਾ ਦਿਖਾਇਆ ਹੈ ਨਾ ਤਸਵੀਰਾਂ ਦੇ ਵਿੱਚ, ਕਿਉਂਕਿ ਜਿਹੜਾ ਬੰਦਾ ਇੰਨੀ ਪੈਦਲ ਯਾਤਰਾ, ਬੰਦਾ ਸ਼ਬਦ ਮੈਂ ਬੋਲ ਰਿਹਾ ਸਾਡੇ ਗੁਰੂ ਸਾਹਿਬ ਨੇ ਵੀ ਜਿਨ੍ਹਾਂ ਨੇ ਇੰਨਾ ਕੁਛ ਕੀਤਾ ਹੋਏਗਾ, ਜਿਨ੍ਹਾਂ ਨੇ ਮੈਂ ਕਹਿੰਦਾ ਵੀ ਪੂਰੀ ਦੁਨੀਆ ਸੁਧਾਰੀ ਹੋਏਗੀ, ਦਰ ਦਰ ਤੇ ਗਏ ਹੋਏਗੇ, ਮੱਕੇ ਤੱਕ ਉਹ ਪੈਦਲ ਚਲੇ ਗਏ।
ਉਹਨਾਂ ਦਾ ਸਰੀਰ ਤਾਂ ਸਾਧਿਆ ਹੋਇਆ ਸੀ ਨਾ। ਹਾਂ, ਉਹ ਮੈਂ ਮੰਨਦਾ ਵੀ ਗਲਤ ਹੈ ਵੀ ਐਡਾ ਢਿੱਡ ਵਿਖਾਉਣਾ, ਉਹ ਤਾਂ ਬਿਲਕੁਲ ਰੋਂਗ ਹੈ। ਠੀਕ ਹੈ ਨਾ? ਪਹਿਲੀ ਗੱਲ ਤਾਂ ਉਹੀ ਹਾਸੋਹੀਣੀ ਗੱਲ ਹੈ ਵੀ ਇਹ ਢਿੱਡ ਵਿਖਾਉਣਾ। ਠੀਕ ਹੈ, ਹਾਂ ਠੀਕ ਹੈ, ਸਮਾਧੀ 'ਚ ਬੈਠੇ ਦਿਖਾ ਸਕਦੇ ਹੋ ਯਾਰ, ਫਿਰ ਵੀ ਸਾਡੇ ਸਤਿਗੁਰੂ ਕਿਤੇ ਸਮਾਧੀ ਜਦੋਂ ਅੰਮ੍ਰਿਤ ਵੇਲੇ ਵੀ ਲਾਉਂਦੇ ਹੋਣਗੇ, ਲਾਉਂਦੇ ਹੀ ਹੋਣਗੇ ਨਾ, ਤੇ ਦਿਨੇ ਕੰਮ ਵੀ ਕਰਦੇ ਹੋਣਗੇ, ਉਹ ਵੀ ਠੀਕ ਹੈ, ਉਹ ਵੀ ਠੀਕ ਹੈ।
ਦਿਖਾ ਸਕਦੇ ਹਾਂ, ਲਾਉਂਦੇ ਹੁਣ, ਬਿਲਕੁਲ ਸਹੀ ਹੈ।
ਹਾਂ ਵੀ ਢਿੱਡ ਢੁੱਡ ਵਿਖਾਉਣਾ ਗਲਤ ਹੈ, ਉਹ ਤਾਂ ਵੈਸੇ ਵੀ ਹਾਸਾ ਆਉਂਦਾ ਬੰਦੇ ਨੂੰ ਦੇਖ ਕੇ, ਹਨਾ? ਜੇ ਜ਼ਿਆਦਾ ਭਾਰਾ ਹੋਵੇ ਬੰਦਾ, ਹਾਸਾ ਹੀ ਆਉਂਦਾ ਆਪਾਂ ਨੂੰ।
ਮਤਲਬ ਤੁਸੀਂ ਆਪ ਹੀ ਕਹਿਣ ਲੱਗੇ ਸੀ, ਕਿਉਂਕਿ ਜੇ ਲੋਕੀ ਕਹਿੰਦੇ ਵੀ ਬਾਬਿਆਂ ਨੇ ਆਪਣੇ ਵਰਗਾ ਗੁਰੂ ਬਣਾਤਾ, ਤੇ ਕਿਤੇ ਨਾ ਕਿਤੇ ਲੱਗਦਾ ਹੀ ਆ ਵੀ ਬਾਬਿਆਂ ਨੇ ਜਾਣ ਕੇ ਇਹੋ ਜਿਹੀ ਚੀਜ਼ ਬਣਾਈ ਵੀ ਅਸੀਂ ਵੀ ਇੱਦਾਂ ਦੇ ਹਾਂ, ਅਸੀਂ ਵੀ ਬੈਠੇ ਹਾਂ, ਸਾਡਾ ਵੀ ਸਰੀਰ ਪਰ ਅੱਜ ਬਾਬੇ, ਚਲੋ ਤੁਸੀਂ ਫਿੱਟ ਹੋ, ਤੁਸੀਂ ਬਹੁਤ ਫਿੱਟ ਹੋ, ਮੈਂ ਪਹਿਲਾਂ ਆਉਂਦਿਆਂ ਗੱਲ ਕਹੀ ਹੈ, ਪਰ ਆਪਾਂ ਅੱਜ ਜ਼ਿਆਦਾਤਰ ਬਾਬੇ ਦੇਖ ਲਈਏ ਸਰੀਰ ਦੇ ਉੱਦਾਂ ਹੀ ਭਾਰੇ ਨੇ, ਉੱਦਾਂ ਹੀ ਬਹਿ ਜਾਂਦੇ ਨੇ। ਕਈ ਬਾਬਿਆਂ ਨੇ ਤਾਂ ਚੌਂਕੜਾ ਵੀ ਨਹੀਂ ਵੱਜਦਾ ਬਾਬਿਆਂ ਕੋਲ, ਵੱਡੇ ਵੱਡੇ ਸੋਫੇ ਲਾਏ ਹੋਏ ਆ, ਉਹ ਸੋਫੇ ਤੇ ਚਿੱਟੇ ਰੰਗ ਦੇ ਸੋਫੇ ਤੇ ਆ ਕੇ ਬਹਿ ਜਾਣਗੇ ਤੇ ਆਪਣੇ ਆਪ ਨੂੰ ਉੱਦਾਂ ਹੂਬਹੂ ਦਿਖਾਉਣ ਦੀ ਵੀ ਕੋਸ਼ਿਸ਼ ਕਰਨਗੇ ਵੀ ਅਸੀਂ ਤਾਂ ਗੁਰੂ ਨਾਨਕ ਸਾਹਿਬ ਜਿੱਦਾਂ ਕਰਦੇ ਸੀ ਅਸੀਂ ਉੱਦਾਂ ਕਰ ਰਹੇ।
ਭਾਜੀ ਬੇਨਤੀ ਪਤਾ ਕੀ ਆ, ਮੈਂ ਅੱਗੇ ਵੀ ਕਈ ਵਾਰੀ ਬੇਨਤੀ ਕੀਤੀ ਵੀ ਹਰ ਚੋਲੇ 'ਚ ਸਾਧ ਨਹੀਂ ਹੁੰਦਾ ਤੇ ਹਰ ਸਾਧ ਪਖੰਡੀ ਵੀ ਨਹੀਂ ਹੁੰਦਾ।
ਪਖੰਡੀ ਵੀ ਨਹੀਂ ਹੁੰਦਾ।
ਠੀਕ ਹੈ। ਕਈ ਵਾਰੀ ਮੋਟਾਪਾ ਐਕਸੀਡੈਂਟਾਂ ਕਰਕੇ ਬਹੁਤ ਹੁੰਦਾ ਹੈ। ਗਲੂਕੋਜ਼ ਚੜ੍ਹਦੇ ਆ ਨਾ, ਉਹ ਤੁਹਾਡੇ ਸਰੀਰ ਨੂੰ ਬਹੁਤ ਫੁਲਾਵਟ ਦਿੰਦੇ ਆ। ਮੇਰੇ ਨੋਨ 'ਚ ਕਈ ਐਸੇ ਮਹਾਂਪੁਰਸ਼ ਹੈ, ਬਾਬੇ ਹੈ, ਜਿਨ੍ਹਾਂ ਦੇ ਘੱਟੋ ਘੱਟ ਕਹਿ ਲਈਏ ਵੀ 30-30 ਐਕਸੀਡੈਂਟ ਹੋਏ ਆ। 30-30।
30-30?
ਹਾਂ, ਇਦੋਂ ਵੀ ਵੱਧ ਹੋਏ ਆ।
ਇਹ ਕਿੱਦਾਂ?
ਠੀਕ ਹੈ, ਵੀ ਜਿਵੇਂ ਹੁਣ ਤਾਂ ਬਜ਼ੁਰਗ ਹੋ ਗਏ, ਵੀ ਇੰਨੇ ਐਕਸੀਡੈਂਟ ਝੱਲ ਕੇ ਸਰੀਰ ਦਾ ਰਹਿੰਦਾ ਕੀ ਹੈ
ਰਹਿੰਦਾ ਕੀ?
ਤੇ ਉਹ ਐਕਸੀਡੈਂਟ ਹੋਏ ਆ ਪ੍ਰਚਾਰ ਕਰਨ ਦੇ ਦੌਰਾਨ। ਠੀਕ ਹੈ ਨਾ। ਉਹ ਹੁਣ ਵੀ ਪ੍ਰਚਾਰ ਕਰ ਰਹੇ ਆ, ਭਾਵੇਂ ਵੀਲ ਚੇਅਰ ਤੇ ਸਟੇਜ ਤੇ ਲਿਜਾਂਦੇ ਆ, ਠੀਕ ਹੈ, ਭਾਵੇਂ ਉਹਨਾਂ ਨੂੰ ਦੋਵਾਂ ਪਾਸਿਆਂ ਸਹਾਰਾ ਦੇ ਕੇ ਲਿਜਾਣਾ ਪੈਂਦਾ। ਵੀ ਹਰੇਕ ਨੂੰ ਇੱਕ ਹੀ ਰੱਸੇ ਨਹੀਂ ਟਪਾਉਣਾ ਆਪਾਂ। ਕਈ ਸਹੀ ਵੀ ਹੈ ਤੇ ਕਈ ਠੀਕ ਹੈ, ਕਈ ਵਿਹਲੇ ਬੈਠੇ ਵੀ ਹੈ, ਪਰ ਕਈ ਪ੍ਰਚਾਰ ਵੀ ਦਿਨ ਰਾਤ ਕਰ ਰਹੇ ਆ।
ਬਾਬੇ ਇੱਕ ਗੱਲ ਹੈ, ਬਾਬੇ ਕਹਿ ਦਿੰਦੇ ਆ ਮਾਇਆ ਨਾਸ਼ਵਾਨ ਹੈ, ਮਾਇਆ ਖਤਮ ਹੋ ਜਾਣੀ ਹੈ, ਮਾਇਆ ਜਿੰਨੀ ਮਰਜ਼ੀ ਕਮਾ ਲਓ ਤੁਹਾਡੇ ਨਾਲ ਨਹੀਂ ਜਾਣੇ। ਦੂਜੇ ਪਾਸੇ ਬਾਬੇ ਕੋਲ ਲੈਂਡ ਕਰੂਜ਼ਰ ਵਰਗੀਆਂ ਗੱਡੀਆਂ ਵੀ ਨੇ, ਬਾਬੇ ਕੋਲ ਕਿੱਲਿਆਂ ਦੇ ਹਿਸਾਬ ਨਾਲ, ਏਕੜਾਂ ਦੇ ਹਿਸਾਬ ਨਾਲ ਜ਼ਮੀਨ ਵੀ ਹੈ। ਆਪ ਉਹਨਾਂ ਕੋਲ ਮਾਇਆ ਸਭ ਕੁਝ ਹੈਗੀ ਆ, ਆਪਣੇ ਸ਼ੌਂਕ ਪੂਰੇ ਪੂਰੇ ਨੇ। ਗੱਡੀਆਂ ਦੇ ਸੀਟ ਕਵਰ ਵੀ ਵਧੀਆ ਵਧੀਆ ਆਉਂਦੇ ਆ, ਲੱਖਾਂ ਦੇ ਸੀਟ ਕਵਰ ਹੁੰਦੇ ਸਿਰਫ। ਤੇ ਜਿਹੜੇ ਸੋਫੇ ਤੇ ਵੀ ਬਾਬੇ ਬਹਿੰਦੇ ਆ, ਉਹ ਸੋਫੇ ਵੀ ਬੜੇ ਮਹਿੰਗੇ ਮਹਿੰਗੇ ਹੁੰਦੇ ਆ। ਜਿਹੜੀਆਂ ਟਾਈਲਾਂ ਲਾਉਂਦੇ ਆ ਉਹ ਵੀ ਇਟਲੀ ਤੋਂ ਟਾਈਲਾਂ ਆਉਂਦੀਆਂ ਨੇ। ਬਾਬੇ ਆਪ ਤਾਂ ਸਾਰੇ ਸ਼ੌਂਕ ਪੂਰੇ ਕਰਦੇ ਆ, ਪਰ ਲੋਕਾਂ ਨੂੰ ਕਹਿੰਦੇ ਆ ਇਹ ਸਭ ਚੀਜ਼ਾਂ ਨਾਸ਼ਵਾਨ ਨੇ, ਇਹਨਾਂ ਨੂੰ ਦਿਮਾਗ ਦੇ ਵਿੱਚੋਂ ਛੱਡ ਦਿਓ।
ਦੇਖੋ ਭਾਜੀ, ਇਦਾਂ ਆ ਵੀ ਹੈ ਤਾਂ ਸੰਗਤਾਂ ਦੀ ਪੂਜਾ ਹੀ, ਇਹ ਤਾਂ ਆਪਾਂ ਨੂੰ ਮੰਨਣਾ ਪਊਗਾ। ਚਾਹੇ ਕੋਈ ਛੋਟੀ ਪੱਧਰ ਦਾ ਹੈ ਜਾਂ ਕੋਈ ਵੱਡੀ ਪੱਧਰ ਦਾ ਹੈ, ਚਾਹੇ ਕੋਈ ਪ੍ਰਚਾਰਕ ਹੈ, ਚਾਹੇ ਕੋਈ ਕੁਛ ਵੀ ਹੈ, ਭਾਵੇਂ ਕਿੱਲਿਆਂ ਦੇ ਕਿੱਲੇ ਹੈ, ਤਾਂ ਸੰਗਤਾਂ ਦੇ ਹੀ, ਕਾਰ ਭੇਟਾ ਦੇ ਹੀ ਹੈ। ਹਾਂ, ਜਿਹਦੇ ਬਗੈਰ ਨਹੀਂ ਸਰੇ, ਉਹ ਲੋੜ ਪੂਰੀ ਕਰ ਲਓ ਤੁਸੀਂ, ਠੀਕ ਹੈ ਨਾ। ਵੀ ਜੇ ਪ੍ਰਚਾਰ 'ਚ ਹੀ ਜੀਵਨ ਆਪਦਾ ਲਾਇਆ ਹੋਇਆ ਨਾ, ਤੇ ਫਿਰ ਆਪਦੀਆਂ ਲੋੜਾਂ ਪੂਰੀਆਂ ਕਰੋ। ਇਹ ਨਹੀਂ ਵੀ ਹੁਣ ਪਰ ਡੇਢ ਡੇਢ ਦੀ ਕਰੋੜ ਦੀ ਗੱਡੀ ਲੈ ਕੇ।